ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮੂਲੀ ਵਾਲੇ ਪਰੌਂਠੇ ਬਣਾਉਣ ਲੱਗੇ ਹਾਂ। ਮੂਲੀਆਂ ਨੂੰ ਦੇਖੋ ਇੱਕਦਮ ਬਰੀਕ ਬਰੀਕ ਕੱਦੂਕਸ ਕਰ ਲਿਆ ਆ, ਆਟਾ ਗੁੰਨ ਕੇ ਰੱਖ ਲਿਆ ਜੀ, ਤੇ ਅਦਰਕ ਨੂੰ ਮੈਂ ਕੁੱਟ ਲਿਆ ਆ। ਨਮਕ, ਪਿਆਜ਼, ਲਾਲ ਮਿਰਚ ਦਾ ਪਾਊਡਰ, ਜੀਰਾ, ਅਜਵਾਇਣ ਤੇ ਅਮਚੂਰ ਦਾ ਪਾਊਡਰ ਇਹ ਲਿਆ ਹੋਇਆ ਆ। ਕਸਤੂਰੀ ਮੇਥੀ ਵੀ ਲੈ ਲੈਂਦੇ ਆ, ਉਹ ਵੀ ਆ ਲਓ ਜੀ, ਕਸਤੂਰੀ ਮੇਥੀ ਇਹ ਵੀ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ ਮੂਲੀਆਂ ਦਾ ਨਾ ਪਾਣੀ ਇੱਕਦਮ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ ਕਿ ਮੂਲੀਆਂ ਵਿੱਚ ਪਾਣੀ ਨਾ ਰਵੇ। ਆ ਦੇਖੋ ਕਿੰਨਾ ਪਾਣੀ ਨਿਕਲਿਆ। ਕਿ ਜਦ ਚੰਗ ਜੇ ਤੁਸੀਂ ਚੰਗੀ ਤਰ੍ਹਾਂ ਨਿਚੋੜੋਗੇ ਨਹੀਂ, ਜਦੋਂ ਨਮਕ ਪਾਉਂਗੇ ਨਾ, ਫਿਰ ਮੂਲੀਆਂ ਨੇ ਪਾਣੀ ਛੱਡ ਦੇਣਾ। ਆ ਦੇਖੋ ਜੀ, ਇੱਕਦਮ ਪਾਣੀ ਨਿਚੋੜ ਲਿਆ ਹੈ ਮੂਲੀਆਂ ਵਿੱਚੋਂ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਮੈਂ ਇੱਕ ਛੋਟਾ ਪਿਆਜ਼ ਪਾਇਆ ਆ ਮੂਲੀਆਂ ਦੇ ਵਿੱਚ ਕੱਟਿਆ ਹੋਇਆ। ਇਹਦੇ ਵਿੱਚ ਜੀਰਾ ਪਾਵਾਂਗੇ। ਆਹ ਦੇਖ ਲਓ, ਇੱਕ ਚਮਚ ਜੀਰੇ ਦਾ ਆ। ਫਿਰ ਅਜਵਾਇਣ ਅਸੀਂ ਪਾਵਾਂਗੇ ਥੋੜ੍ਹੀ ਜਿਹੀ, ਇਹਦੇ ਨਾਲ ਨਾ ਪਰਾਂਠਾ ਹਜਮ ਜਿਹਾ ਹੋ ਜਾਂਦਾ ਆ। ਕਸਤੂਰੀ ਮੇਥੀ, ਫਿਰ ਥੋੜ੍ਹਾ ਜਿਹਾ ਅਦਰਕ, ਆਮਚੂਰ ਪਾਵਾਂਗੇ। ਸਵਾਦ ਥੋੜ੍ਹਾ ਜਿਹਾ ਟੇਸਟ ਵਧੀਆ ਆ ਜੇ ਆ ਜਾਏਗਾ, ਖਟਾਸ ਜਿਹੀ ਆ ਜਾਏਗੀ। ਹੁਣ ਥੋੜ੍ਹੀ ਜਿਹੀ ਲਾਲ ਮਿਰਚ ਦਾ ਪਾਊਡਰ, ਮਿਰਚ, ਲੂਣ ਅਸੀਂ ਐਂਡ 'ਚ ਪਾਵਾਂਗੇ। ਆਹ ਦੇਖੋ ਸਾਡਾ ਮਸਾਲਾ ਮੂਲੀ, ਆਹ ਦੇਖੋ ਮਸਾਲਾ ਤਿਆਰ ਆ। ਨਮਕ ਐਂਡ 'ਚ ਪਾਵਾਂਗੇ ਤੇ ਪਹਿਲਾਂ ਅਸੀਂ ਰੋਟੀਆਂ ਵੇਲ ਲੈਂਦੇ ਹਾਂ। ਆਹ ਦੇਖੋ ਛੋਟੀਆਂ ਛੋਟੀਆਂ ਲੋਈਆਂ ਲਈਆਂ ਸੀਗੀਆਂ, ਆਹ ਦੇਖੋ ਇਸ ਤਰ੍ਹਾਂ, ਤੇ ਦੋਨੇ ਦੋਨਾਂ ਨੂੰ ਰੋਟੀ ਵੇਲ ਲੈਣਾ ਆ। ਆਹ ਦੇਖੋ ਜੀ, ਰੋਟੀਆਂ ਵੇਲ ਲਈਆਂ ਦੋ। ਹੁਣ ਅਸੀਂ ਨਮਕ ਸਵਾਦ ਅਨੁਸਾਰ ਪਾ ਦਾਂਗੇ। ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਆ ਜੀ। ਜੇ ਤੁਸੀਂ ਵੱਧ ਖਾਂਦੇ ਆ, ਥੋੜ੍ਹਾ ਜਿਹਾ ਵੱਧ ਪਾ ਲਿਓ। ਮੈਂ ਅੱਧਾ ਕੁ ਚਮਚ ਪਾਇਆ ਕਿਉਂਕਿ ਸਾਨੂੰ ਜ਼ਿਆਦਾ ਨਹੀਂ ਪਸੰਦ ਨਮਕ। ਆਹ ਦੇਖੋ ਮਸਾਲਾ ਇੱਕਦਮ ਤਿਆਰ ਹੈ ਸਾਡਾ। ਹੁਣ ਆਹ ਦੇਖੋ ਮੂਲੀਆਂ ਨੇ ਪਾਣੀ ਵੀ ਨਹੀਂ ਛੱਡਿਆ ਹੈਗਾ ਤੇ ਹੁਣ ਮਿਕਸ ਵੀ ਹੋ ਗਿਆ ਚੰਗੀ ਤਰ੍ਹਾਂ। ਤੇ ਹੁਣ ਅਸੀਂ ਆਹ ਦੇਖੋ ਪੂਰੇ ਚੰਗੀ ਤਰ੍ਹਾਂ ਮਸਾਲੇ ਨੂੰ ਮੂਲੀਆਂ ਦੇ ਇਹਨਾਂ ਨੂੰ ਖਿਲਾਰ ਦਈਓ।
ਆ ਦੇਖੋ ਜੀ, ਇਸੇ ਤਰ੍ਹਾਂ ਫਿਰ ਉੱਪਰੋਂ ਦੀ ਇੱਦਾਂ ਕਰ ਦਿਓ ਤੇ ਥੋੜ੍ਹਾ ਜਿਹਾ ਧੂੜਾ ਪਾ ਦਿਓ, ਮਤਲਬ ਸੁੱਕਾ ਆਟਾ। ਅਸੀਂ ਧੂੜਾ ਕਹਿੰਦੇ ਹਾਂ, ਤੁਸੀਂ ਸੁੱਕਾ ਆਟਾ ਕਹਿੰਦੇ ਆ ਤਾਂ ਸੁੱਕਾ ਆਟਾ। ਉੱਪਰੋਂ ਦੀ ਵੀ ਥੋੜ੍ਹਾ ਜਿਹਾ ਖਿਲਾਰ ਦਿਓ। ਆ ਦੇਖੋ, ਇੱਕਦਮ ਪਤਲਾ ਪਰੌਂਠਾ ਬਣਿਆ, ਤੁਸੀਂ ਵੀ ਦੇਖ ਸਕਦੇ ਹੋ। ਤੇ ਦੇਖੋ, ਕਿਤੋਂ ਕੁਛ ਨਿ ਮਸਾਲਾ ਨਿਕਲਿਆ ਵੀ ਨਹੀਂ ਆ। ਤੇ ਗਰਮ ਹੋ ਗਿਆ ਸੀ ਸਾਡਾ ਤਵਾ ਵੀ ਗਰਮ ਹੋ ਗਿਆ। ਹੁਣ ਅਸੀਂ ਇਹਨੂੰ ਫਰਾਈ ਤਲ ਲੈਂਦੇ ਹਾਂ। ਇੱਕ ਸਾਈਡ ਹੋ ਗਿਆ ਆ। ਅਸੀਂ ਮੂਲੀਆਂ ਵਾਲੇ ਪਰੌਂਠੇ ਤੇ ਨਾ ਸਰ੍ਹੋਂ ਦਾ ਤੇਲ ਅੱਜ ਯੂਜ਼ ਕਰਾਂਗੇ, ਕਿਉਂਕਿ ਸਰ੍ਹੋਂ ਦੇ ਤੇਲ ਨਾਲ ਪਰੌਂਠਾ ਬਹੁਤ ਕਰਾਰਾ ਹੋ ਜਾਂਦਾ ਆ, ਕ੍ਰਿਸਪੀ ਜਿਹਾ ਪਰੌਂਠਾ ਬਣਦਾ। ਪੂਰੇ ਚੰਗੀ ਤਰ੍ਹਾਂ ਤੇਲ ਲਗਾ ਲਈਓ। ਇੱਕ ਸਾਈਡ ਲੱਗ ਗਿਆ, ਹੁਣ ਦੂਸਰੀ ਸਾਈਡ ਵੀ ਪਲਟ ਕੇ ਤੇਲ ਲਗਾ ਲਈਓ। ਇੱਕ ਸਾਈਡ ਤੋਂ ਪੱਕ ਰਿਹਾ ਆ, ਅਸੀਂ ਹੁਣ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਪਕਾ ਲਾਂਗੇ। ਤੁਸੀਂ ਖੁਦ ਦੇਖਿਓ ਕਿੰਨਾ ਵਧੀਆ ਕਰਾਰਾ ਇਹ ਪਰੌਂਠਾ ਬਣੇਗਾ ਸਰ੍ਹੋਂ ਦੇ ਤੇਲ ਵਿੱਚ। ਆ ਦੇਖੋ ਜੀ, ਕਰਾਰਾ ਕਿੰਨਾ ਬਣਿਆ। ਸਾਡਾ ਪਰੌਂਠਾ ਬਣ ਕੇ ਇੱਕਦਮ ਤਿਆਰ ਆ ਤੇ ਇਹਨੂੰ ਲਾਹ ਲਾਂਗੇ। ਅਸੀਂ ਅੱਜ ਮੂਲੀ ਵਾਲਾ ਪਰੌਂਠਾ ਮਲਾਈ ਦੇ ਨਾਲ ਸਰਵ ਕਰਾਂਗੇ। ਤੁਸੀਂ ਚਾਹੇ ਦਹੀਂ ਨਾਲ, ਚਾਹੇ ਅਚਾਰ ਨਾਲ ਸਰਵ ਕਰ ਸਕਦੇ ਹੋ। ਦੇਖੋ, ਸਟਫਿੰਗ ਲੱਗਦੀ ਹੈ ਨਾ ਇੱਕਦਮ ਵਧੀਆ। ਤੇ ਤੁਸੀਂ ਵੀ ਇਸੇ ਤਰ੍ਹਾਂ ਬਣਾ ਸਕਦੇ ਹੋ। ਤੇ thank you ਜੀ ਤੁਹਾਡਾ ਬਹੁਤ ਬਹੁਤ, ਤੇ ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਜੀ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਸ਼ੇਅਰ ਕਰਦੇ ਰਹੋ, ਕਮੈਂਟ ਕਰ ਦਿਆ ਕਰੋ ਜੀ। ਤੇ thank you ਜੀ, ਸਤਿ ਸ਼੍ਰੀ ਅਕਾਲ।